ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਲੈ ਕੇ ਆਏ ਟਰਾਲੀਆਂ ਵੀ ਤੁਹਾਡੇ ਲਈ। ਛੇ ਟਰਾਲੀਆਂ ਨੇ ਵੀਰੇ, ਬਹੁਤ ਹੀ ਜਾਇਜ਼ ਰੇਟ 'ਚ ਟਰਾਲੀਆਂ ਨੇ। ਜਿਵੇਂ ਤੁਸੀਂ ਆਹ ਦੇਖ ਰਹੇ ਹੋ, 11 6.5 ਹੈ ਵੀਰੇ, ਡਬਲ ਟਾਇਰਾਂ ਦੀ, ਜੈਕ ਲੱਗਿਆ ਹੋਇਆ, 8 ਇੰਚੀ ਚਾਸੀ 'ਚ, ਬੈੱਡ ਤੇ ਸਟੀਲ ਜਾਲੀ ਬਈ। ਕੰਡੀਸ਼ਨ ਜੈਕ ਲੱਗਿਆ, ਇਹਦੀ ਕੰਡੀਸ਼ਨ ਦੇਖ ਸਕਦੇ ਹੋ, MC ਦਾ ਮਾਲ ਲੱਗਿਆ ਹੋਇਆ ਬਈ। ਪੂਰੀ ਸੋਹਣੀ ਟਰਾਲੀ ਬਣੀ ਹੋਈ ਹੈ ਸਿੰਗਲ ਡਾਲੇ 'ਚ। ਫਰਸ਼ ਦੀ ਕੰਡੀਸ਼ਨ ਦੇਖ ਸਕਦੇ ਹੋ ਬਈ ਤੁਸੀਂ ਤੇ ਟਰਾਲੀ ਦੀ ਕੰਡੀਸ਼ਨ ਦੇਖ ਸਕਦੇ ਹੋ ਵੀਰੇ। ਟਾਇਰਾਂ ਦੀ ਕੰਡੀਸ਼ਨ ਦੇਖ ਲਓ ਵੀਰੇ। ਅੱਠ ਨਟੀ ਹੱਬ ਹੈ। 1,25,000 ਰੁਪਏ ਰੇਟ ਹੈ ਵੀਰੇ। ਜਿਹਨੇ ਮੇਰੇ ਵੀਰ ਭਾਈ ਨੇ ਲੈਣੀ ਹੈ ਤਾਂ ਜ਼ਰੂਰ ਕੰਟੈਕਟ ਕਰ ਲਿਓ। 1,25,000 ਰੁਪਏ 'ਚ 11 6.5। ਅੱਗੇ ਲੈ ਕੇ ਆਏ ਵੀਰੇ 12 6.5 ਮੱਛੀ ਹੁੱਕ 'ਚ। ਕੰਡੀਸ਼ਨ ਤੁਸੀਂ ਵੀਡੀਓ 'ਚ ਦੇਖ ਲਓ ਬਾਈ। ਬੈੱਡ ਤੇ ਜਾਲੀ ਹੈ, 3 ਫੁੱਟਾ ਬੈੱਡ ਹੈ, 2 ਫੁੱਟੀ ਵਾੜ ਹੈ ਬਈ, ਮਿੱਡੀ ਲੱਗੀ ਹੋਈ। ਪੂਰੀ ਸੋਹਣੀ ਟਰਾਲੀ ਬਣੀ ਹੋਈ ਵੀਰੇ। ਜੈਕ ਲੱਗਿਆ ਹੋਇਆ 8 ਇੰਚੀ ਚਾਸੀ 'ਚ। ਟਾਇਰਾਂ ਦੀ ਕੰਡੀਸ਼ਨ ਦੇਖ ਸਕਦੇ ਹੋ ਬਾਈ। ਅੱਠ ਨਟੀ ਹੱਬ ਹੈ, ਸਿੰਗਲ ਡਾਲਾ ਬਾਈ। ਡਾਲੇ ਦੀ ਕੰਡੀਸ਼ਨ ਦੇਖ ਸਕਦੇ ਹੋ। 1,30,000 ਰੁਪਇਆ ਰੇਟ ਹੈ ਬਾਈ। ਜਿਹੜੇ ਮੇਰੇ ਵੀਰ ਭਾਈ ਨੇ ਜ਼ਰੂਰ ਕੰਟੈਕਟ ਕਰ ਸਕਦਾ, ਕੰਟੈਕਟ ਨੰਬਰ ਤੁਹਾਨੂੰ ਦਵਾਂਗੇ ਬਾਈ। ਅੱਗੇ ਹੈਗੀ ਵੀਰੇ 12 6.5 ਲੇਜ਼ਰ ਕਟਿੰਗ 'ਚ। ਪੂਰੀ ਸੋਹਣੀ ਟਰਾਲੀ ਬਣੀ ਹੋਈ ਆ ਬਾਈ। ਟਰਾਲੀ ਦੀ ਕੰਡੀਸ਼ਨ ਦੇਖੋ, ਪੂਰੀ ਹੈਵੀ ਟਰਾਲੀ ਹੈ। 10 ਇੰਚੀ ਚਾਸੀ 'ਚ ਆ ਬਾਈ, ਜਿੰਦਲ ਦੇ ਮਾਲ ਦੀ ਹੈ ਸਾਰੀ ਵੀਰੇ। 10 ਇੰਚੀ ਚਾਸੀ, ਪਾਵਰ ਜੈਕ ਬਾਈ, 7 ਇੰਚੀ। ਟਾਇਰਾਂ ਦੀ ਕੰਡੀਸ਼ਨ ਦੇਖੋ, ਟੂਲ ਲੱਗਿਆ ਹੋਇਆ, ਲੇਜ਼ਰ ਕਟਿੰਗ 'ਚ ਬੈੱਡ, ਪੂਰੀ ਮੋਡੀਫਾਈ ਟਰਾਲੀ। 1,70,000 ਰੁਪਈਆ ਵੀ ਰੇਟ ਹੈ। ਦੋ ਫਾੜ ਵਾਲਾ ਦੇਖੋ ਵੀਰੇ, ਡਾਲੇ ਪਿੱਛੇ ਵੀ ਜਾਲੀ ਲੱਗੀ ਹੋਈ, ਪੂਰੀ ਸੋਹਣੀ ਟਰਾਲੀ ਬਣੀ ਹੋਈ ਵੀ ਜਿੰਦਲ ਦੇ ਮਾਲ 'ਚ ਬਾਈ, ਜਹਾਜ਼ੀ ਫਰਸ਼ 'ਚ ਹੈ। ਟਾਇਰ ਬਹੁਤ ਸੋਹਣੇ, ਟਾਇਰ ਵਧੀਆ ਪਏ ਹੋਏ ਨੇ ਵੀਰੇ। ਫਰਸ਼ ਦੀ ਕੰਡੀਸ਼ਨ ਦਿਖਾ ਦਿੰਦੇ ਤੁਹਾਨੂੰ।
ਪੂਰੀ ਮਜ਼ਬੂਤ ਟਰਾਲੀ ਆ ਵੀਰੇ, ਪੂਰੀ ਹੈਵੀ। 21, 22 ਕੁਆਂਟਲ ਵਾਂਗੂ ਵੇਟ ਹੋਣਾ, 21, 22 ਵੀ। ਜਿੰਦਲ ਦਾ ਮਾਲ ਲੱਗਿਆ ਹੋਇਆ ਬਕਾਇਦਾ ਮੋਹਰ ਤੇ, ਜਿਵੇਂ ਮਰਜ਼ੀ ਦੇਖ ਸਕਦੇ ਹੋ ਵੀਰੇ। ਨੱਚੀ ਇੱਕ ਅੱਡੀ ਲੱਗੀ ਹੋਈ, ਪੂਰੀ ਮੋਡੀਫਾਈ ਟਰਾਲੀ, 1,70,000 ਰੁਪਇਆ ਰੇਟ ਬਈ। ਇਹ ਤੋਂ ਬਾਅਦ ਬਈ 13-7 ਦੇਖ ਸਕਦੇ ਹੋ, 13-7 ਬਈ, 10 ਇੰਚੀ ਚਾਸੀ ਹੈ ਵੀਰੇ, 10 ਨਟੀ ਹੱਬ ਹੈ, ਜਿੰਦਲ ਦਾ ਮਾਲ ਲੱਗਾ ਹੋਇਆ, 3 ਫੁੱਟਾ ਬੈੱਡ ਹੈ ਵੀਰੇ, 2.25 ਫੁੱਟੀ ਵਾੜ ਚ। ਜਿਵੇਂ ਆਪਣੇ ਸੈਲਰ ਸੂਲਰ ਵਾਲੇ ਵੀਰੇ ਚਾਹੀਦੀ ਹੁੰਦੀ ਉਹਨਾਂ ਨੂੰ ਮਾਲ ਪਾਉਂਦੇ ਨੇ, ਉਸ ਤਰ੍ਹਾਂ 13-7 ਪੂਰੀ ਹੈਵੀ ਆ ਵੀਰੇ, 27-28 ਕੁਆਂਟਲ ਵੇਟ ਦੀ ਹੈ। ਬਾਕੀ ਤੁਹਾਨੂੰ ਵੀਡੀਓ 'ਚ ਦੇਖ ਸਕਦੇ ਹੋ ਕੰਡੀਸ਼ਨ ਵੀਰੇ। ਰੇਟ 2 ਲੱਖ ਰੁਪਈਆ ਵੀਰੇ, ਬਾਕੀ ਮੌਕੇ ਤੇ ਹੋ ਜਾਂਦਾ ਹੈ। ਪੂਰੀ ਹੈਵੀ ਟਰਾਲੀ ਆ ਬਈ, 10 ਨਟੀ ਹੱਬ ਹੈ, ਜਿੰਦਲ ਦਾ ਮਾਲ ਆ ਬਈ, ਟਾਟਾ ਜਿੰਦਲ ਦਾ ਸਾਰਾ। ਬਾਕੀ ਕੰਟੈਕਟ ਨੰਬਰ ਦਵਾਂਗੇ, ਜ਼ਰੂਰ ਕੰਟੈਕਟ ਕਰ ਲਿਓ ਵੀਰੇ। ਧੰਨਵਾਦ ਜੀ।